ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਗੋਸ਼ੂ ਕਹਿੰਦੇ ਇਸ ਸਮੇਂ ਅਲੀ ਕੇ ਵਾਲਾ ਤਿਆਰ ਬਰ ਤਿਆਰ, ਖਿਡਾਰੀ ਚਾਰ। ਲੈ ਵੀ ਨੂਰੀ, ਲੈ ਵੀ ਅਜੇ ਜੱਫਾ ਲਾਉਂਦੇ ਗੱਲ ਫੇਰ ਪਰ ਪਰ ਅਜੇ ਲੱਗੂ, ਟਾਸ ਹੋਣ ਦੇ ਵੇਲੇ ਲੱਗੂਗਾ। ਇਸ ਤੋਂ ਬਾਅਦ ਕੋਈ ਵੀ ਪਲੇਅਰ ਇਤਰਾਜ਼ ਨਹੀਂ ਮੰਨਿਆ ਜਾਣਾ ਕਿਸੇ ਵੀ ਟੀਮ ਦਾ। ਇਹ ਟੀਮਾਂ ਧਿਆਨ ਦਿਓ ਭਰਾ ਜੀ। ਆਹ ਕਿਸ ਸਮੇਂ ਕਹਿੰਦੇ ਦੇਸੂ ਜੋਧੇ ਵਾਲਾ ਤੋਤੀ ਤੇ ਦੂਸਰੇ ਪਾਸੇ ਕਹਿੰਦੇ। ਧੰਨਵਾਦ ਕਰਦੇ ਆਂ ਸਾਡੇ ਜਗਸੀਰ ਸਿੰਘ ਜੀ ਸਰਪੰਚ ਸਾਹਿਬ, ਨਾਲ ਜਸਵੰਤ ਸਿੰਘ ਜੀ ਮਾਸਟਰ, ਗੁਰਵਿੰਦਰ ਸਿੰਘ ਜੀ ਮੈਂਬਰ, ਰਾਜਾ ਸਿੰਘ ਜੀ ਖਾਲਸਾ, ਨਾਲ ਸਾਡੇ ਪ੍ਰੀਤਮ ਸਿੰਘ ਜੀ, ਨਾਲ ਸੁਖਦੇਵ ਸਿੰਘ ਜੀ ਧਾਲੀਵਾਲ ਸਾਹਿਬ, ਜਸਵਿੰਦਰ ਸਿੰਘ ਜੀ ਕਾਮਰੇਡ ਸਾਹਿਬ, ਚੇਤਨ ਸਿੰਘ ਜੀ ਸਾਡੇ। ਇਹ ਕਿਹਦੇ ਵੱਲੋਂ ਬਾਬਾ ਜੱਫਾ ਲਾਵੇ ਕਹਿੰਦੇ ਇੱਕ ਸੌ ਰੁਪਏ ਭਾਲੇ ਬਾਠ ਵੱਲੋਂ। ਪਰ ਪਰ ਜਸਵਿੰਦਰ ਸਿੰਘ ਜੀ, ਨਾਲ ਸਾਡੇ ਜਗਸੀਰ ਸਿੰਘ ਜੀ ਸਰਪੰਚ ਸਾਹਿਬ, ਨਾਲ ਸਾਡੇ ਜਸਵੰਤ ਸਿੰਘ ਜੀ ਮਾਸਟਰ ਸਾਹਿਬ, ਸਾਡੀ ਪ੍ਰਬੰਧਕ ਕਮੇਟੀ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆਂ। ਆਹ ਦੇਸੂ ਜੋਧੇ ਵਾਲਾ ਕਹਿੰਦੇ ਅਜੇ ਟਰਾਈ ਕਰਦਾ ਹੈ, ਵਧਿਆ ਹੋਇਆ ਹੈ। ਸਾਡੇ ਜਗਤਾਰ ਸਿੰਘ ਜੀ ਵੀਰੂ, ਜਸਵੰਤ ਸਿੰਘ ਜੀ ਮਾਸਟਰ ਸਾਹਿਬ, ਨਾਲ ਸਾਡਾ ਬਿਜਲੀ ਹੈ ਬਾਈ, ਨਾਲ ਸਾਡਾ ਡਾਕਟਰ ਸੰਦੀਪ ਜੀ, ਸੰਦੀਪ ਮੈਂਬਰ ਸਾਡਾ ਭਰਾ ਸਿਕੰਦਰ, ਨਾਲ ਗੁਰੀ ਤੇ ਸਾਡੇ ਪ੍ਰਗਟ ਵੀਰ ਨੇ। ਇਹਨਾਂ ਸਾਰੇ ਗੁਰਵਿੰਦਰ ਸਿੰਘ ਜੀ ਮੈਂਬਰ ਸਾਹਿਬ, ਸਾਰੇ ਸਤਿਕਾਰਯੋਗ ਭਰਾਵਾਂ ਦਾ ਧੰਨਵਾਦ ਹੈ। ਅਲੀ ਕੇ ਵਾਲਾ ਕਹਿੰਦੇ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ, ਗਵਾਂਢ ਪਿੰਡ ਹੈ। ਆਹ ਦੇਸੂ ਜੋਧੇ ਵਾਲਾ ਨੂਰੀ, ਆਓ ਸਾਹਮਣੇ ਮੁੰਡਾ ਪੈਂਦਾ ਭੁੱਖੇ ਸ਼ੇਰ ਵਾਂਗੂ। ਉਹ ਮੇਰੇ ਰੱਬਾ, ਆ ਮੁੰਡਾ ਇਹਦੇ ਟਾਈਮ ਦਾ ਚੋਟੀ ਦਾ ਮੱਲ ਹੈ। ਆ ਮੁੰਡੇ ਦੇ ਪੈਰਾਂ ਦੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਖਿਡਾਰੀ ਚਾਰ, ਚਾਰੇ ਦੇ ਚਾਰੇ ਤਿਆਰ। ਗੁਲਾਬਿਆ ਇੱਕ ਜੱਫਾ ਲਾਵੇਂ ਤੇ ਇੱਕ ਸੌ ਰੁਪਇਆ ਭਾਲੇ ਬਾਠ ਵੱਲੋਂ ਹਰ ਇੱਕ ਜੱਫੇ ਤੇ ਦਿੱਤਾ ਜਾਣਾ ਹੈ। ਤੇ ਸਾਡਾ ਜਸਵਿੰਦਰ ਕਾਮਰੇਟਾਂ ਦਾ ਵੀ ਜੇਕਰ ਜਵਾਲਾ ਤਿੰਨ ਜੱਫੇ ਲਗਾਤਾਰ ਲਾਉਂਦਾ ਤੇ ਪੰਜ ਸੌ ਦੇ ਦਾਂਗੇ। ਤੋਤੀ ਤੇ ਜਵਾਲਾ ਨੰਬਰਦਾਰ, ਤੋਤੀ ਤੇ ਜਵਾਲਾ ਨੰਬਰਦਾਰ, ਤੋਤੀ ਤੇ ਅਲੀ ਕਿਆ ਵਾਲਾ ਜਵਾਲਾ ਨੰਬਰਦਾਰ।